ਹਾਂਜੀ, ਨਮੋ ਨਾਰਾਇਣ ਜੀ। ਉਮੀਦ ਕਰਦੇ ਆ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਟੱਲੀ ਵਾਲਾ ਜਿਹੜਾ ਬਟਨ ਆ ਉਹਨੂੰ ਨੱਪ ਦਿਓ, ਕਿਉਂਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਸਾਡੀ ਪਹਿਲਾਂ ਪਹੁੰਚ ਸਕੇ। ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਦਾ ਵੀ ਫਾਇਦਾ ਹੋ ਜਾਵੇ। ਇੱਕ ਗੱਲ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਬਹੁਤ ਮੇਰੇ ਕੋਲੇ ਮੈਸੇਜ ਆਉਂਦੇ ਨੇ ਵੀ ਸਾਨੂੰ ਖੇਤਰਪਾਲ ਹੋਇਆ ਹੋਇਆ ਜਾਂ ਇੱਕ ਬਰਮ ਰਾਖਸ਼ ਹੁੰਦਾ। ਇਹ ਕਿਸੇ ਦਾ ਕੀਤਾ ਕਰਾਇਆ ਘੱਟ ਹੁੰਦਾ, ਐਟੋਮੈਟਿਕ ਜ਼ਿਆਦਾ ਆਉਂਦਾ। ਕਿਉਂ ਜਦੋਂ ਵੀ ਦੁਨੀਆ ਉੱਤੇ ਭਾਰ ਆਉਂਦਾ ਤਾਂ ਇਹ ਚੀਜ਼ਾਂ ਐਟੋਮੈਟਿਕ ਘਰ ਬੰਨੀ ਨੂੰ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਹਰ ਇੱਕ ਘਰ ਦੇ ਵਿੱਚ ਨੂੰ ਪਰਿਵਾਰ ਦੇ ਪਰਿਵਾਰ ਵੀ ਇਸ ਬਿਮਾਰੀ ਦੇ ਨਾਲ ਗ੍ਰਸਤ ਹੋ ਜਾਂਦੇ ਨੇ। ਮਤਲਬ ਇਹ ਘਰ ਦੇ ਵਿੱਚ ਤੁਹਾਡੇ ਬਿੱਲੀ ਕੁੱਤਾ ਰੱਖਿਆ ਹੋਇਆ ਜਾਂ ਫਿਰ ਮੱਛੀ, ਇਹ ਪਹਿਲਾਂ ਅਸਰ ਉਹਨਾਂ 'ਤੇ ਹੁੰਦਾ। ਤੁਹਾਡੇ ਘਰ ਦਾ ਕੁੱਤਾ ਸੁੱਤਾ ਪਿਆ ਮਰ ਗਿਆ ਰਾਤ ਨੂੰ, ਤੁਹਾਡੇ ਘਰ ਦੀ ਜੋ ਹੈਗੀ ਆ ਮੱਛੀ, ਕਿ ਉਹ ਆਪਦੇ ਉੱਤੇ ਲੈਂਦੀਆਂ ਨੇ। ਤੁਹਾਡੇ ਘਰ ਦੇ ਉੱਤੇ ਆਉਣ ਵਾਲੀਆਂ ਅੱਲ ਬਲਾ ਨੂੰ ਇਹ ਜਿਹੜੇ ਰੱਖੇ ਹੁੰਦੇ ਨੇ ਪੰਛੀ, ਇਹ ਆਪਦੇ ਉੱਤੇ ਲੈਂਦੇ ਨੇ। ਬਿੱਲੀ, ਕਿਉਂ ਇਹਨਾਂ ਦੀ ਜਿਹੜੀ ਨਿਗਾਹ ਬਹੁਤ ਤੇਜ਼ ਆ, ਰਾਤ ਨੂੰ ਇਹਨਾਂ ਨੂੰ ਜਿਹੜਾ ਆਪਾਂ ਇਨਸਾਨਾਂ ਨੂੰ ਚੀਜ਼ਾਂ ਨਹੀਂ ਦੀਂਹਦੀਆਂ, ਇਹਨਾਂ ਨੂੰ ਦੀਂਹਦੀਆਂ ਨੇ। ਅਤੇ ਇਹਨਾਂ ਦੀ ਅੱਖਾਂ ਦੇਖੋ ਰਾਤ ਨੂੰ ਕਿੰਨੀ ਲਾਈਟ ਤਿੱਖੀ ਚਮਕਦੀਆਂ ਨੇ, ਆਪਾਂ ਨੂੰ ਦੀਂਹਦਾ ਨਹੀਂ ਅਤੇ ਇਹਨਾਂ ਨੂੰ ਦੀਂਹਦਾ ਵਾ ਰਾਤ ਨੂੰ। ਬਾਕੀ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਇਹਨਾਂ ਪੰਛੀਆਂ ਨੂੰ ਪਹਿਲਾਂ ਤਾਂ ਪੁਰਾਣੀ ਕਹਾਵਤ ਆ ਵੀ ਵੱਧ ਦੀਂਹਦੀਆਂ, ਜਿਵੇਂ ਬਿੱਲੀ ਕਿਸੇ ਆਸ ਪੜੋਸ ਕੁਝ ਮਾ ਮਾੜਾ ਹੋਣ ਵਾਲਾ ਹੁੰਦਾ ਨਾ, ਤਾਂ ਬਿੱਲੀ ਰੋਣਾ ਸ਼ੁਰੂ ਕਰ ਦਿੰਦੀ ਆ। ਕੁੱਤਾ ਆਪਾਂ ਕਹਿੰਦੇ ਕੁਛ ਨਾ ਕੁਛ ਅਪਸ਼ਗਨ ਹੋਣ ਵਾਲਾ ਵਾ, ਇਹਨਾਂ ਪੰਛੀਆਂ ਨੂੰ ਪਹਿਲਾਂ ਪਤਾ ਲੱਗਦਾ। ਦੇਖੋ, ਘਰ ਵਿੱਚ ਪੰਛੀ ਆਉਣਾ ਦੀ ਕੋਈ ਮਾੜੀ ਨਹੀਂ ਹੁੰਦਾ। ਤੁਸੀਂ ਕਹਿ ਰਹੇ ਹੋ ਇਹ ਪੰਛੀ ਮਾੜਾ, ਉਹ ਪੰਛੀ ਮਾੜਾ, ਪੰਛੀ ਕੋਈ ਵੀ ਮਾੜਾ ਨਹੀਂ ਹੁੰਦਾ। ਮਾੜੇ ਕੌਣ ਨੇ? ਸਾਡੇ ਕਰਮ। ਜੇ ਸਾਡੇ ਕਰਮ ਮਾੜੇ ਨੇ ਤਾਂ ਸਾਡੇ ਘਰੇ ਪੰਛੀ ਵੀ ਉਹੋ ਜਿਹੇ ਆਉਣ ਲੱਗ ਜਾਂਦੇ ਨੇ। ਗੱਲ ਸਮਝਣ ਦੀ ਹੈ, ਬਹੁਤ ਬਰੀਕੀ ਦੀ ਹੈ, ਬੜੇ ਧਿਆਨ ਨਾਲ ਵੀਡੀਓ ਪੂਰੀ ਸੁਣਿਓ। ਜੇ ਤੁਸੀਂ ਆਪਦਾ ਫਾਇਦਾ ਚਾਹੁੰਦੇ ਹੋ, ਆਪਦੇ ਪਰਿਵਾਰ ਦਾ ਫਾਇਦਾ ਚਾਹੁੰਦੇ ਹੋ, ਸੁਖੀ ਰਹਿਣਾ ਚਾਹੁੰਦੇ ਹੋ, ਤਾਂ ਤੁਹਾਨੂੰ ਵੀਡੀਓ ਮੈਂ ਪਾ ਵੀ ਵਿਸਤਾਰ ਨਾਲ ਰਹੀ ਹਾਂ, ਤੁਹਾਨੂੰ ਸੁਣਨੀ ਵੀ ਬੜੇ ਪਿਆਰ ਨਾਲ ਪਊਗੀ। ਹੁਣ ਦੇਖੋ, ਪਰਿਵਾਰ ਦੇ ਵਿੱਚ ਕਲੇਸ਼, ਲੜਾਈ ਝਗੜਾ, ਪੂਰਾ ਪਰਿਵਾਰ ਬਿਮਾਰ, ਹਰ ਟਾਈਮ ਇੱਕ ਉੱਠਦਾ ਦੂਜਾ ਪੈ ਜਾਂਦਾ, ਕਈ ਵਾਰ ਤਾਂ ਪੂਰੇ ਦਾ ਪੂਰਾ ਪਰਿਵਾਰ ਬਿਮਾਰ ਹੋ ਕੇ ਪੈ ਜਾਂਦਾ। ਅਤੇ ਘਰ ਦੇ ਵਿੱਚ ਰੋਟੀ ਪਾਣੀ ਫੜਾਉਣ ਵਾਲਾ ਵੀ ਕੋਈ ਨਹੀਂ ਰਹਿੰਦਾ, ਰਿਸ਼ਤੇਦਾਰ ਵੀ ਡਰਦਾ ਨਹੀਂ ਆਉਂਦਾ। ਅਗਲਾ ਕਹਿੰਦਾ ਸਾਰਾ ਟੱਬਰ ਤਾਂ ਬਿਮਾਰ ਪਿਆ, ਅਸੀਂ ਵੀ ਜਾ ਕੇ ਉਹਨਾਂ ਦੇ ਵਿੱਚ ਆਪਣੀ ਬਿਮਾਰੀ ਲੈ ਕੇ ਆਉਣੀ ਆਪਦੇ ਘਰ ਨੂੰ। ਹੈਂ, ਆਮ ਜਿਹੀ ਗੱਲ ਆ, ਕੰਮ ਵਾਲੀਆਂ ਵੀ ਹਟ ਜਾਂਦੀਆਂ ਨੇ। ਅਗਲਾ ਕਹਿੰਦਾ ਸਾਰਾ ਪਰਿਵਾਰ ਤਾਂ ਬਿਮਾਰ ਪਿਆ ਹੈ, ਮੈਂ ਇਹੋ ਜਿਹੇ ਪੈਸਿਆਂ ਨੂੰ ਕੀ ਕਰਨਾ, ਮੇਰੇ ਬੱਚੇ ਰੁੱਲ ਜਾਣਗੇ, ਮੈਂ ਬਿਮਾਰ ਹੋ ਕੇ ਪੈ ਜੂੰਗੀ। ਹੈ ਕਿ ਨਹੀਂ? ਹੁੰਦੀ ਆ ਨਾ ਗੱਲ, ਇਹ ਮੰਨਣ ਵਾਲੀਆਂ ਨੇ ਗੱਲਾਂ। ਅਤੇ ਕੋਈ ਹੁੰਦਾ ਇਨਸਾਨ ਜਿਹੜਾ ਕਹਿੰਦਾ ਰੱਬ ਦੀ ਰੂਹ ਵੀ ਜੇ ਹੋਣਾ ਤਾਂ ਮੈਨੂੰ ਘਰ ਬੈਠੇ ਨੂੰ ਵੀ ਹੋ ਜਾਣਾ ਇਹ ਕੁਛ।
ਉਹ ਕਿੱਥੇ ਗਏ ਸੀ ਜਿਨ੍ਹਾਂ ਨੂੰ ਇਹ ਬਿਮਾਰੀ ਆਈ ਆ? ਇਸ ਬਿਮਾਰੀ ਦਾ ਹੱਲ ਹੈਗਾ, ਘਬਰਾਉਣ ਦੀ ਲੋੜ ਕੋਈ ਨਹੀਂ। ਭਾਵੇਂ ਖੇਤਰਪਾਲ ਆ, ਭਾਵੇਂ ਮਹਾਰਕਸ਼ਾ। ਦੇਖੋ, ਕਰਨਾ ਤੁਸੀਂ ਆ, ਦੱਸਣਾ ਮੈਂ। ਘਰੇਲੂ ਉਪਾਅ ਨੇ, ਕੋਈ ਮੈਂ ਕਿਸੇ ਦਾ ਪੈਸਾ ਨਹੀਂ ਲੱਗਣ ਦੀ ਇੰਨਾ। ਪੈ ਤੁਸੀਂ ਜੇ ਕਿਸੇ ਨੂੰ ਦੱਸੋ ਨਾ ਸਾਡੇ 'ਤੇ ਮਹਾਰਕਸ਼ਾ ਜਾਂ ਸਾਡੇ 'ਤੇ ਖੇਤਰਪਾਲ ਆ, ਤੁਹਾਡੇ ਕੋਲੋਂ ਬਹੁਤ ਚੰਗੀ ਮੋਟੀ ਰਕਮ ਵਸੂਲਣਗੇ। ਇਹਦੇ ਲੱਛਣ ਦੱਸਦੀ ਹਾਂ। ਪੂਰਾ ਪਰਿਵਾਰ ਬਿਮਾਰ ਹੋ ਜਾਂਦਾ, ਪੂਰੇ ਪਰਿਵਾਰ ਦਾ ਸਰੀਰ ਟੁੱਟਣਾ ਸ਼ੁਰੂ ਹੋ ਜਾਂਦਾ, ਪੂਰੇ ਪਰਿਵਾਰ ਦੇ ਹੱਥ ਪੈਰ ਮੁੜਨੇ ਸ਼ੁਰੂ ਹੋ ਜਾਂਦੇ ਨੇ, ਪੂਰੇ ਪਰਿਵਾਰ ਨੂੰ ਦੌਰੇ ਪੈਣ ਲੱਗ ਜਾਂਦੇ ਨੇ। ਕਈ ਹੋਰ ਪ੍ਰਕਾਰ ਦੀਆਂ ਸਮੱਸਿਆ ਵੀ ਆ ਸਕਦੀਆਂ ਨੇ, ਇੰਨੀਆਂ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਅਤੇ ਕਾਰੋਬਾਰ ਰੁਕ ਜਾਂਦਾ, ਹੋਰ ਕਈ ਕਿਸਮ ਦੇ ਘਰ ਦੇ ਵਿੱਚ ਅਲਰਜੀ ਹੋਣੀ ਸ਼ੁਰੂ ਹੋ ਜਾਂਦੀ ਆ ਐਟੋਮੈਟਿਕ, ਉਹ ਨੁਕਸਾਨ ਹੋ ਗਿਆ, ਇਹ ਹੋ ਗਿਆ, ਜੇ ਹੋ ਗਿਆ, ਵੋ ਹੋ ਗਿਆ। ਹੁਣ ਤੁਸੀਂ ਕਰਨਾ ਕੀ ਆ? ਦੇਖੋ, ਹੁਣ ਇਹ ਗੱਲਾਂ ਧਿਆਨ ਨਾਲ ਸੁਣਿਓ। ਉਹ ਤਾਂ ਮੈਂ ਤੁਹਾਨੂੰ ਸਮਝਾ ਤਾ ਕਿ ਅਸੀਂ ਫੇਸਬੁੱਕ 'ਤੇ ਇੰਨਾ ਨਹੀਂ ਸਮਝਾ ਸਕਦੇ, ਸਮਝਾਉਣਾ ਜ਼ਰੂਰੀ ਆ। ਹੁਣ ਡਾਕਟਰ ਕੋਲ ਇਨਸਾਨ ਜਾਂਦਾ ਦਵਾਈ ਲੈਣ ਲਈ, ਡਾਕਟਰ ਚੱਕ ਕੇ ਦਵਾਈ ਫੜਾ ਦੇਵੇ ਤਾਂ ਆਪਾਂ ਕਿਵੇਂ ਦਵਾਈ ਦਾ ਇਸਤੇਮਾਲ ਕਰਾਂਗੇ ਵੀ ਕਿਹੜੀ ਗੋਲੀ ਕਿਹੜੀ ਕਿਵੇਂ ਲੈਣੀ ਆ, ਕਿਹੜੀ ਕਿਵੇਂ ਲੈਣੀ ਆ, ਹੈ ਕਿ ਨਹੀਂ? ਅਤੇ ਜੇ ਮਰੀਜ਼ ਨਾ ਸਮਝੇ ਤਾਂ ਮਰੀਜ਼ ਨੂੰ ਵੀ ਫਾਇਦਾ ਨਹੀਂ ਹੁੰਦਾ, ਡਾਕਟਰ ਚਾਹੇ ਕਿੰਨਾ ਹੀ ਮੱਥਾ ਮਾਰ ਲਵੇ, ਹੈ ਕਿ ਨਹੀਂ? ਦੋਨਾਂ ਨੂੰ ਸਮਝਾਉਣ ਵਾਲਾ ਵੀ ਸਮਝਾਵੇ ਅਤੇ ਸਮਝਣ ਵਾਲਾ ਵੀ ਸਮਝੇ। ਤੁਸੀਂ ਕੀ ਕਰਨਾ, ਸ਼ੁੱਕਰਵਾਰ ਵਾਲੇ ਦਿਨ, ਭਾਵੇਂ ਮੰਗਲਵਾਰ ਹੋਵੇ, ਭਾਵੇਂ ਸ਼ੁੱਕਰਵਾਰ, ਭਾਵੇਂ ਸ਼ਨੀਵਾਰ, ਤਿੰਨਾਂ ਦਿਨਾਂ 'ਚੋਂ ਇੱਕ ਦਿਨ ਤੁਸੀਂ ਅੱਧਾ ਕਿੱਲੋ ਫਟਕੜੀ ਲੈ ਕੇ ਆਉਣੀ ਆ। ਉਸ ਫਟਕੜੀ ਨੂੰ ਤਿੰਨ ਚਾਰ ਦਿਨ ਆਪਦੇ ਅੰਦਰ ਘਰੇ ਪਈ ਰਹਿਣ ਦੇਣਾ ਅਤੇ ਉਦੋਂ ਬਾਅਦ ਤੁਸੀਂ ਉਹਨੂੰ ਲਾਲ ਰੰਗ ਦੇ ਕੱਪੜੇ 'ਚ ਬੰਨ੍ਹ ਕੇ ਜਿਹੜਾ ਮੁੱਖ ਗੇਟ ਹੁੰਦਾ ਲੌਬੀ ਵਾਲਾ, ਉੱਥੇ ਬੰਨ੍ਹ ਦਿਓ। ਵੈਸੇ ਪਹਿਲਾਂ ਵੀ ਮੈਂ ਦੋ ਤਿੰਨ ਵੀਡੀਓ ਪਾਈਆਂ ਨੇ, ਉਹ ਕਈਆਂ ਦੇ ਕਈਆਂ ਨੂੰ ਖਿਆਈ ਲੱਗਦੀ ਆ, ਕਈਆਂ ਤੱਕ ਜਾਂ ਵੀਡੀਓ ਨਹੀਂ ਪਹੁੰਚਦੀ, ਕਈ ਗੱਲਾਂ ਹੋ ਜਾਂਦੀਆਂ ਨੇ। ਹੁਣ ਤੁਸੀਂ ਕੀ ਕਰਨਾ, ਇਹ ਉਹਦੇ ਨਾਲੋਂ ਥੋੜ੍ਹੀ ਜਿਹੀ ਡਿਫਰੈਂਟ ਆ ਵੀਡੀਓ, ਪਰ ਉਹ ਚੀਜ਼ ਨਹੀਂ ਹੈਗੀ, ਇਹਦਾ ਫਰਕ ਆ। ਇੱਕ ਤੁਸੀਂ ਨਿੰਬੂ ਲੈਣਾ, ਨਿੰਬੂ ਦੇ ਵਿੱਚ ਆਲੇ ਦੁਆਲੇ ਜਿਵੇਂ ਐਂ ਗੋਲ ਨਿੰਬੂ ਆ, ਆਲੇ ਦੁਆਲੇ ਉਹਦੇ ਗਿਆਰਾਂ ਲੌਂਗ ਗੱਡਣੇ ਨੇ। ਡੰਡੀ ਵਾਲੇ ਪਾਸੇ ਤੋਂ ਨਹੀਂ ਸ਼ੁਰੂ ਕਰਨੇ, ਜਿਹੜਾ ਉਹਦਾ ਗਵਲਾ ਪਾਸਾ ਜਿੱਧਰੋਂ ਆਪਾਂ ਨੂੰ ਕੱਟਦੇ ਆ ਗੱਭੇ ਆਏ ਫਾੜੀਆਂ ਵਾਲੇ ਹਿਸਾਬ, ਗਿਆਰਾਂ ਨਿੰਬੂ ਲਾ ਦੇਣੇ ਨੇ। ਹੁਣ ਤੁਸੀਂ ਇੱਕ ਕਾਗਜ਼ ਦੇ ਉੱਤੇ ਰੱਖਣਾ, ਹਲਦੀ ਲਾਉਣੀ ਆ ਨਿੰਬੂ, ਹਲਦੀ ਲਾ ਕੇ ਥੋੜ੍ਹੀ ਜਿਹੀ ਫਟਕੜੀ, ਬਸ ਰੱਖ ਲਓ ਉਹਨੂੰ। ਰੱਖਣਾ ਕਿੱਥੇ ਹੁਣ ਧਿਆਨ ਨਾਲ ਸੁਣੋ। ਕਿਤੇ ਵੀ ਤੁਸੀਂ ਆਪਦੇ ਅੰਦਰ ਰੱਖੋ ਉਹਨੂੰ, ਚਾਰ ਪੰਜ ਦਿਨਾਂ ਬਾਅਦ ਬਦਲਦੇ ਰਹੋ, ਤੀਏ ਚੌਥੇ ਦਿਨ, ਜਿਹੜਾ ਤੁਹਾਡੇ ਘਰ ਦੇ ਵਿੱਚ ਕੁਝ ਵੀ ਹੈਗਾ ਉਹਨੂੰ ਸਭ ਪਾਸੇ ਨੂੰ ਖਿੱਚ ਲੂਗਾ। ਖਿੱਚਣ ਤੋਂ ਬਾਅਦ ਉਹਨੂੰ ਇਹੋ ਜਿਹੀ ਜਗ੍ਹਾ 'ਤੇ ਸੁੱਟਿਓ ਜਿੱਥੇ ਕੋਈ ਇਨਸਾਨ ਜਾਂ ਕੋਈ ਬੱਚਾ ਨਾ ਜਾਂਦਾ ਹੋਵੇ, ਨਾ ਹੀ ਕੋਈ ਪਸ਼ੂ ਜਾਂਦਾ ਹੋਵੇ। ਜਿਵੇਂ ਕੋਈ ਝਾੜੀਆਂ ਵਗੈਰਾ ਹੁੰਦੀਆਂ ਨੇ, ਭਾਵੇਂ ਕਿੱਲੋ ਅੱਧਾ ਕਿਲੋਮੀਟਰ ਦੂਰ ਜਾਣਾ ਪੈ ਜਾਵੇ। ਇਹ ਨਾ ਹੋਵੇ ਤੁਸੀਂ ਆਪਣੇ ਘਰ ਦਾ ਭਲਾ ਕੀਤਾ ਅਤੇ ਦੂਜੇ ਦੇ ਦਰਾਂ ਮੂਹਰੇ ਸਿੱਟਤਾ। ਦੇਖੋ, ਇੱਕਣ ਨਾ ਕਰਿਆ ਕਰੋ। ਜਾਂ ਜਿੱਥੇ ਕਿਤੇ ਬੱਚੇ ਖੇਡਦੇ ਨੇ, ਗਰਾਊਂਡ ਆ, ਉੱਥੇ ਨਾ ਸਿੱਟੋ, ਜਾਂ ਜਿੱਥੇ ਪਸ਼ੂ ਚੁਗਦੇ ਨੇ, ਚਰਦੇ ਨੇ, ਉੱਥੇ ਨਾ ਸਿੱਟੋ। ਦੇਖੋ, ਜਿਹੜੀ ਕੰਡਿਆਲੀ ਚੀਜ਼ ਹੁੰਦੀ ਹੈ, ਉੱਥੇ ਨਾ ਹੀ ਕੋਈ ਪਸ਼ੂ ਜਾਂਦਾ, ਨਾ ਹੀ ਕੋਈ ਬੱਚਾ ਜਾਂਦਾ, ਨਾ ਹੀ ਕੋਈ ਸਿਆਣਾ ਜਾਂਦਾ। ਇਹਨਾਂ ਚੀਜ਼ਾਂ ਨੂੰ ਉੱਥੇ ਸਿੱਟਿਆ ਕਰੋ ਜਿਹੜੀ ਸਿੱਟਣ ਵਾਲੀਆਂ ਹੁੰਦੀਆਂ ਨੇ। ਜਿਹੜਾ ਨੂਣ ਵਗੈਰਾ ਉਹਦਾ ਕੋਈ ਨਹੀਂ, ਜਿਹੜਾ ਕੌਲੀ 'ਚ ਪਾ ਕੇ ਮੈਂ ਸ਼ਨੀਵਾਰ ਨੂੰ ਕੱਚ ਦੀ ਕੌਲੀ 'ਚ ਨੂਣ ਰੱਖਦੀ ਹਾਂ, ਉਹ ਜਿੱਥੇ ਮਰਜ਼ੀ ਸੁੱਟ ਦਿਓ, ਉਹਦਾ ਕੋਈ ਨੁਕਸਾਨ ਨਹੀਂ ਗਾ। ਹੁਣ ਤੁਸੀਂ ਇਹਦੇ ਨਾਲ ਹੀ ਇੱਕ ਕੰਮ ਹੋਰ ਕਰੋ। ਤੁਸੀਂ ਦੋ ਇਲਾਇਚੀਆਂ ਲੈਣੀਆਂ ਨੇ, ਦੋ ਲੌਂਗ, ਥੋੜ੍ਹੀ ਜਿਹੀ ਫਟਕੜੀ, ਥੋੜ੍ਹਾ ਜਿਹਾ ਕਪੂਰ, ਥੋੜ੍ਹੀ ਜਿਹੀ ਪੀਲੀ ਸਰ੍ਹੋਂ, ਪੰਜ ਕਾਲੀਆਂ ਮਿਰਚਾਂ ਅਤੇ ਦੋ ਲਾਲ ਡੱਡੇ ਵਾਲੀਆਂ ਮਿਰਚਾਂ। ਇਹਨਾਂ ਨੂੰ ਕਿਸੇ ਪੋਟਲੀ 'ਚ ਬੰਨ੍ਹ ਲਓ। ਬੰਨ੍ਹ ਕੇ ਜਿੱਥੇ ਵੀ ਤੁਸੀਂ ਕਿਸੇ ਮੰਦਰ ਨੂੰ ਜਾਂ ਕਿਤੇ ਜਾਂਦੇ ਹੋ, ਉੱਥੇ ਚਰਨਾਂ 'ਚ ਮੱਥਾ ਟੇਕ ਕੇ ਅਰਦਾਸ ਬੇਨਤੀ ਕਰਕੇ ਆਪਣੀ ਤੰਦਰੁਸਤੀ ਲਈ ਇਹਨੂੰ ਚੱਕ ਲਿਆਓ ਘਰੇ। ਚੱਕ ਕੇ ਲਿਆ ਕੇ ਜੋ ਵੀ ਤੁਸੀਂ ਜਿਹੜੇ ਵੀ ਧਰਮ ਦੇ ਹੋ, ਜਿਹੜੇ ਵੀ ਧਰਮ ਦਾ ਤੁਸੀਂ ਪਾਠ ਕਰਦੇ ਹੋ, ਅੱਲਾ, ਗੋਡ, ਰਾਮ, ਵਾਹਿਗੁਰੂ, ਕੁਝ ਵੀ, ਕੋਈ ਵੀ ਪਾਠ, ਧਰਮ ਏਕ ਨਾਮ ਨੇਕ, ਅਸਲੀ ਪਰਮਾਤਮਾ ਇੱਕ ਆ। ਇਹ ਤਾਂ ਸਾਡੇ ਸਿਰਫ ਸਿਆਸਤੀ ਲੋਕਾਂ ਨੇ ਸਾਨੂੰ ਪਾੜਿਆ ਹੋਇਆ ਜੀ, ਸਾਡਾ ਇਹ ਧਰਮ, ਸਾਡਾ ਉਹ ਧਰਮ। ਧਰਮ ਸਾਡਾ ਕੋਈ ਵੀ ਹੈ ਨਹੀਂ। ਅਸਲ ਦੇ ਵਿੱਚ ਸਾਡਾ ਧਰਮ ਕੋਈ ਨਹੀਂ। ਅਸੀਂ ਪਰਮਾਤਮਾ ਕੋਲੋਂ ਇੱਕੋ ਜਿਹੇ ਜਨਮ ਲੈ ਕੇ ਆਉਂਦੇ ਹਾਂ। ਕੋਈ ਸਾਡੇ ਪਰਮਾਤਮਾ ਜਨੇਊ ਨਹੀਂ ਪਾਉਂਦਾ, ਕੋਈ ਸਾਡੇ ਪਰਮਾਤਮਾ ਕੋਈ ਇਹੋ ਜਿਹੀ ਸਾਨੂੰ ਲਹਿਦਾ ਚੀਜ਼ ਨਹੀਂ ਦਿੰਦਾ ਹੈਗਾ ਵੀ ਸਾਡਾ ਧਰਮ ਇਹ ਹੈ ਜੀ, ਅਸੀਂ ਆਕੜ ਕੇ ਤੁਰੀ। ਨਹੀਂ, ਧਰਮ ਸਾਡੇ ਦਾਦੇ ਪੜਦਾਦੇ ਨੇ ਬਣਾਏ ਨੇ। ਹਾਂ, ਠੀਕ ਆ, ਜਿਹੜੇ ਧਰਮ ਵਿੱਚ ਤੁਸੀਂ ਪੈਦਾ ਹੋਏ ਹੋ ਉਸ ਧਰਮ ਦੇ ਵਿੱਚ ਪ੍ਰਤੱਖ ਰਹੋ, ਕਿ ਧਰਮ ਦੀ ਰੱਖਿਆ ਕਰੋ ਆਪਣੀ। ਤੁਹਾਡੇ ਪਿੱਛੇ ਤਾਂ ਬਹੁਤ ਕੁਝ ਹੋਇਆ, ਤੁਹਾਡੇ ਦਾਦੇ ਪੜਦਾਦੇ ਨੇ ਕੀਤਾ ਧਰਮਾਂ ਲਈ, ਪਰ ਅਸਲ ਮਾਇਨੇ ਦੇ ਵਿੱਚ ਜਿਹੜੀ ਅਸਲ ਜ਼ਿੰਦਗੀ ਆ, ਉੱਥੇ ਕੋਈ ਧਰਮ ਨਹੀਂ ਚੱਲਦਾ। ਉੱਥੇ ਸਿਰਫ ਜਦੋਂ ਤੁਸੀਂ ਜਾਣਾ, ਉੱਥੇ ਕਿਸੇ ਨੇ ਧਰਮ ਨਹੀਂ ਪੁੱਛਣਾ ਤੁਹਾਡਾ। ਪੁੱਛਣਾ ਕੀ ਆ? ਤੁਸੀਂ ਦੁਨੀਆ 'ਤੇ ਕੀ ਕਰਕੇ ਆਏ ਹੋ, ਕਿੰਨਾ ਕੁ ਬੁਰਾ ਕੀਤਾ ਲੋਕਾਂ ਦਾ, ਬਸ ਇਹੀ ਹਿਸਾਬ ਕਿਤਾਬ ਹੋਣੇ ਨੇ। ਕਿੰਨੇ ਕੁ ਲੋਕਾਂ ਦੇ ਪੈਸੇ ਹੜੱਪੇ, ਕਿੰਨੀਆਂ ਕੁ ਲੋਕਾਂ ਨਾਲ ਠੱਗੀਆਂ ਮਾਰੀਆਂ, ਬਸ। ਨਾਮ ਜਪਿਆ ਨਾ ਜਪਿਆ, ਤੁਹਾਡਾ ਨਸ਼ਟ ਹੋ ਜਾਣਾ ਉੱਥੇ ਜਾ ਕੇ ਸਭ ਕੁਝ। ਜਿੰਨਾ ਮਰਜ਼ੀ ਗੁਰੂ ਗ੍ਰੰਥ ਸਾਹਿਬ ਪੜ੍ਹ ਲਓ, ਜਿੰਨੀ ਮਰਜ਼ੀ ਰਮਾਇਣ ਪੜ੍ਹ ਲਓ, ਜਿੰਨਾ ਮਰਜ਼ੀ ਬਾਈਬਲ ਪੜ੍ਹ ਲਓ, ਜਿੰਨੀ ਮਰਜ਼ੀ ਕੁਰਾਨ ਸ਼ਰੀਫ ਪੜ੍ਹ ਲਓ, ਜੇ ਤੁਹਾਡਾ ਹਿਰਦਾ ਸ਼ੁੱਧ ਨਹੀਂ। ਸਭ ਤੋਂ ਵੱਡੀ ਗੱਲ, ਇੱਕ ਵਾਰੀ ਅੱਲਾ ਗੋਡ ਰਾਮ ਵਾਹਿਗੁਰੂ ਕਹਿ ਦੋ, ਜੇ ਹਿਰਦਾ ਸ਼ੁੱਧ, ਉਹ ਵੀ ਤੁਹਾਡਾ ਲੇਖੇ ਦੇ ਵਿੱਚ ਪੈ ਜਾਣਾ ਜਾ ਕੇ।
ਹੁਣ ਤੁਸੀਂ ਇਸ ਚੀਜ਼ ਨੂੰ ਘਰੇ ਆਪਦਾ ਪਾਠ ਪੂਜਾ ਕਰਕੇ ਜੇਬ ਦੇ ਵਿੱਚ ਰੱਖਣ ਲੱਗ ਜਾਓ। ਜਿਹੜਾ ਤੁਹਾਡਾ ਸਾਰਾ ਪਰਿਵਾਰ ਰੱਖ ਸਕਦਾ, ਸਾਰਾ ਰੱਖ ਲਓ, ਗੱਡੀ ਦੇ ਵਿੱਚ ਰੱਖ ਲਓ। ਜਿਹੜੀ ਤੁਹਾਡੇ ਉੱਤੇ ਆਉਣ ਵਾਲੀਆਂ ਇੱਲ ਬਲਾਵਾਂ ਨੇ, ਉਹ ਟਲਦੀਆਂ ਰਹਿਣਗੀਆਂ, ਘਰ ਪਰਿਵਾਰ ਸੁਖੀ ਹੁੰਦਾ ਰਹੂਗਾ। ਜਿਹੜਾ ਨਿੰਬੂ ਆ, ਮੈਂ ਤੁਹਾਨੂੰ ਫੇਰ ਦੱਸਦੀ ਹਾਂ, ਉਹਨੂੰ ਤੀਜੇ ਚੌਥੇ ਦਿਨ ਵਰ ਬਦਲਦੇ ਰਹੋ। ਉਸੇ ਤਰ੍ਹਾਂ ਫਿਰ ਗਿਆਰਾਂ ਨਿੰਬੂ ਪਾਓ, ਉਸੇ ਤਰ੍ਹਾਂ। ਜਿੰਨੇ ਵੀ ਮੈਂ ਟੋਟਕੇ ਦੱਸਦੀ ਹਾਂ, ਬੜੇ ਸੌਖੇ ਤੇ ਬੜੇ ਹੀ ਸਰਲ ਜਿਹੇ ਦੱਸਦੀ ਹਾਂ ਕਿ ਜਿਹੜਾ ਹਰ ਇੱਕ ਬੰਦੇ ਦੀ ਪਹੁੰਚ ਹੋਵੇ। ਦੇਖੋ, ਮਹਿੰਗੇ ਜਿਵੇਂ ਹੁਣ ਚਾਂਦੀ ਦੀਆਂ ਮੱਛੀਆਂ ਜਾਂ ਸੋਨੇ ਦੀਆਂ ਚੀਜ਼ਾਂ ਹੋਰ, ਉਹ ਹਰ ਇੱਕ ਇਨਸਾਨ ਦੇ ਵੱਸ ਦਾ ਰੋਗ ਨਹੀਂ। ਤੁਸੀਂ ਕੀ ਕਰਨਾ, ਤੁਹਾਡੇ ਸਿਰ ਕਰਜ਼ਾ, ਦੇਖੋ ਪਤਾ ਨਹੀਂ ਕਿਹੜਾ ਟੋਟਕਾ ਕਿਹੜੇ ਇਨਸਾਨ ਦੇ ਕੰਮ ਆ ਜਾਂਦਾ। ਸਾਰਾ ਇੱਕੋ ਜਿਹੇ ਨਹੀਂ ਹੁੰਦੇ, ਹਰ ਇੱਕ ਚੀਜ਼ ਤੇ ਇੱਕ ਇੱਕੋ ਹੀ ਚੀਜ਼ ਨਹੀਂ ਲਾਗੂ ਹੁੰਦੀ। ਜਿਵੇਂ ਧਾਰਾ ਹਰ ਇੱਕ ਤੇ ਅਲੱਗ-ਅਲੱਗ ਲੱਗਦੀ ਹੈ, ਜਿਹੋ ਜਿਹਾ ਬੰਦਾ ਕਸੂਰਵਾਰ ਆ ਉਹੋ ਜਿਹੀ ਧਾਰਾ ਲੱਗਦੀ ਆ। ਇਹ ਐਵੇਂ ਜਿਹੜੇ ਹੈਗੇ ਨੇ ਟੋਟਕੇ, ਇਹ ਵੱਖ-ਵੱਖ ਇਨਸਾਨਾਂ ਦੇ ਉੱਤੇ ਵੱਖ-ਵੱਖ ਤਰੀਕੇ ਨਾਲ ਲੱਗਦੇ ਨੇ। ਤੁਸੀਂ ਕੀ ਕਰਨਾ, ਇੱਕ ਮਾਚਿਸ ਦੀ ਡੱਬੀ ਲੈ ਕੇ ਜਾਣੀ ਆ ਮੰਗਲਵਾਰ ਵਾਲੇ ਦਿਨ ਹਨੂਮਾਨ ਜੀ ਦੇ ਮੰਦਰ, ਡੱਬੀ ਰੱਖ ਕੇ ਮੱਥਾ ਟੇਕ ਦੇਣਾ, ਚੱਕਣੀ ਨਹੀਂ ਹੈਗੀ ਉਹ। ਹੁਣ ਤੁਸੀਂ ਚਮੇਲੀ ਦਾ ਤੇਲ ਅਰ ਸੰਧੂਰ, ਇਹ ਦੋਨੇ ਚੀਜ਼ਾਂ ਹਨੂਮਾਨ ਜੀ ਦੇ ਜਿਹੜਾ ਬਸਤਰ ਦੇ ਟੈਪ ਨਾਲ ਤੁਸੀਂ ਉਹਨੂੰ ਪਹਿਨਾ ਦੇਣੀਆਂ ਨੇ। ਮਤਲਬ ਪਹਿਲਾਂ ਚਮੇਲੀ ਦਾ ਤੇਲ ਲਾ ਦੇਣਾ, ਫਿਰ ਉੱਤੋਂ ਜੀ ਸੰਧੂਰ ਲਾ ਦੇਣਾ। ਦੇਖਿਓ, ਕਰਜ਼ਾ ਵੀ ਲਹੂਗਾ, ਕੰਮ ਦੇ ਵਿੱਚ ਵੀ ਤਰੱਕੀ ਪਊਗੀ। ਜਦੋਂ ਕਰਜ਼ਾ ਲਹਿ ਗਿਆ ਤਾਂ ਐਟੋਮੈਟਿਕ ਪੈਸੇ ਵੀ ਜੁੜਨੇ ਸ਼ੁਰੂ ਹੋ ਜਾਣਗੇ। ਦੇਖੋ, ਟਾਈਮ ਜ਼ਰੂਰ ਲੱਗਦਾ ਹਰ ਇੱਕ ਚੀਜ਼ ਨੂੰ।